ਮੁਰਦਾਬਾਦ, ਮੁਰਦਾਬਾਦ! ਮਨੂਵਾਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਦੇਸ਼ ਧਰੋਹੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਮੈਂ ਇਹ ਕਹਿਣਾ ਚਾਹੂੰਗਾ ਕਿ ਅੱਜ ਫਿਰ ਸੜਕਾਂ ਤੇ ਹੀ ਹਾਂ ਆਪਣੇ ਭਾਈਚਾਰੇ ਲਈ, ਆਪਣੇ ਸਮਾਜ ਦੇ ਲਈ। ਅੱਜ ਦਿਨ ਅਸੀਂ ਸੜਕਾਂ ਤੇ ਰਹਿੰਦੇ, ਪਰ ਅੱਜ ਦਾ ਜਿਹੜਾ ਮੁੱਦਾ ਲੈ ਕੇ ਆਏ ਆ, ਉਹ ਸਾਰੇ ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿ B R Gavai, chief justice, supreme court ਦੇ ਜੱਜ, ਉਹਨਾਂ ਦੇ ਉੱਪਰ ਇੱਕ ਛੋਟੀ ਮਾਨਸਿਕਤਾ ਦੇ ਬੰਦੇ ਨੇ ਜਿਹੜਾ ਚੱਪਲ ਸੁੱਟ ਕੇ ਸਾਡੇ ਸਮਾਜ ਨੂੰ ਵੰਗਾਰਿਆ ਵਾ। ਅਸੀਂ ਉਹਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਬਹੁਤ ਸ਼ਾਂਤੀ ਪ੍ਰਿਯ ਲੋਕ ਹਾਂ, ਅਸੀਂ ਇਨਸਾਨੀਅਤ ਦੀ ਸੇਵਾ ਕਰਨ ਵਾਲੇ, ਮਾਨਵਤਾ ਨੂੰ ਮੰਨਣ ਵਾਲੇ ਲੋਕ ਹਾਂ। ਪਰ ਇੱਕ ਪਾਸੇ ਸਾਡਾ ਤੁਸੀਂ ਫਿਰ ਸੰਘਰਸ਼ੀਲ ਜਿਹੜਾ ਇਤਿਹਾਸ ਨਾ, ਉਹ ਵੀ ਚੈੱਕ ਕਰ ਲਓ, ਸਾਡੇ ਮੂਲ ਨਿਵਾਸੀਆਂ ਦਾ ਇਤਿਹਾਸ ਚੈੱਕ ਕਰ ਲਓ, ਭੀਮਾ ਕੋਰੇਗਾਂਵ ਨੂੰ ਯਾਦ ਕਰ ਲਓ। ਸੋ ਜੋ ਬਾਰ-ਬਾਰ ਤੁਸੀਂ ਸਾਨੂੰ ਬਲੂੰਦਰਦੇ ਨਾ, ਸਾਡੀਆਂ ਭਾਵਨਾਵਾਂ ਨੂੰ ਤੁਸੀਂ ਠੇਸ ਪਹੁੰਚਾਉਂਦੇ ਆ, ਤੇ ਇਹ ਨਾ ਹੋਵੇ ਕਿ ਫੇਰ ਦੁਬਾਰਾ ਸਾਨੂੰ ਭੀਮਾ ਕੋਰੇਗਾਂਵ ਬਣਾਉਣਾ ਪੈ ਜਾਵੇ। ਸੋ ਅੱਜ ਦਾ ਜਿਹੜਾ ਪ੍ਰੋਟੈਸਟ ਆ, ਅਸੀਂ ਬੀ ਆਰ ਗਵਈ ਜੀ ਦੇ ਹੱਕ ਦੇ ਵਿੱਚ ਕੀਤਾ ਵਾ ਕਿ ਜਿਸ ਬੰਦੇ ਨੇ, ਜਿਸ ਗੰਦੀ ਸੋਚ ਦੇ ਬੰਦੇ ਨੇ ਉਹਨਾਂ ਉੱਤੇ ਉਹ ਚੱਪਲ ਸੁੱਟ ਕੇ ਵਿਰੋਧ ਕੀਤਾ ਵਾ, ਉਹ ਤੇ ਜੋ ਕਾਨੂੰਨੀ ਕਾਰਵਾਈ ਹੁੰਦੀ ਆ, ਉਹ ਕਾਨੂੰਨੀ ਕਾਰਵਾਈ ਜਿਹੜੀ ਦੀ ਮੰਗ ਅਸੀਂ ਸਰਕਾਰਾਂ ਤੋਂ ਮੰਗਦੇ ਆ। ਜੇ ਸਰਕਾਰ ਇਹ ਮੰਗ ਸਾਡੀ ਕਬੂਲੂਗੀ, ਠੀਕ ਆ, ਨਹੀਂ ਤਾਂ ਆਪ ਦੀਆਂ ਮੰਗਾਂ ਮਨਾਣੀਆਂ ਸਾਨੂੰ ਆਂਦੀਆਂ ਵਾ।
ਮੈਂ ਬਹੁਜਨ ਸਮਾਜ ਮੁਕਤੀ ਪਾਰਟੀ ਜਲੰਧਰ ਜ਼ਿਲ੍ਹਾ ਦਾ ਪ੍ਰਧਾਨ ਬਾਲ ਮੁਕੰਦ ਬਾਬਰਾ। ਅੱਜ ਦਾ ਜਿਹੜਾ ਸੰਘਰਸ਼ ਆ, ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਉਹ ਡਾ- ਸਾਡੇ ਜਸਟਿਸ, ਚੀਫ ਜਸਟਿਸ ਜਿਹੜੇ ਆ ਗਵਈ ਸਾਹਿਬ ਤੇ, ਜਿਨ੍ਹਾਂ ਨੇ ਇੱਕ ਜੁੱਤਾ ਫੈਂਕਿਆ ਸੀਗਾ, ਸੋਹੜੀ ਮਾਨਸਿਕਤਾ, ਜਾਤੀਵਾਦੀ ਮਾਨਸਿਕਤਾ ਵਾਲੇ ਬੰਦੇ ਨੇ, ਵਕੀਲ ਨੇ, ਜਿਹਨੂੰ ਸਸਪੈਂਡ ਕਰਤਾ ਗਿਆ ਆ, ਉਹਦਾ ਪੁਤਲਾ ਫੂਕਣ ਦੇ ਲਈ ਤੇ ਉਹਦੇ ਖਿਲਾਫ ਪ੍ਰਦਰਸ਼ਨ ਕਰਨ ਦੇ ਲਈ, ਤਾਂ ਕਿ ਇਹ ਜਿਹੜਾ ਹਮਲਾ ਆ, ਇਹ ਸਾਡੇ ਜਸਟਿਸ ਗਵਈ ਸਾਹਿਬ ਤੇ ਨਹੀਂ ਹੈ, ਇਹ ਭਾਰਤ ਦੇਸ਼ ਦੀ ਇੱਕ ਅਦਾਲਤ ਤੇ, ਸੁਪਰੀਮ ਕੋਰਟ ਤੇ, ਦੇਸ਼ ਦੀ ਸਰਕਾਰ ਤੇ ਤੇ ਦੇਸ਼ ਦੇ ਜਿਹੜਾ ਆ ਅਖੰਡਤਾ ਤੇ ਏਕਤਾ ਤੇ ਹਮਲਾ ਆ, ਕਿਉਂਕਿ ਇਹ ਜਿਹੜੇ ਲੋਕ ਹੈ, ਇਹ ਦੇਸ਼ ਨੂੰ ਤੋੜਨਾ ਚਾਹੁੰਦੇ ਆ, ਜਾਤੀਵਾਦੀ ਸਿਸਟਮ ਨੂੰ ਫੈਲਾ ਕੇ ਜਿਹੜਾ ਆਮ ਲੋਕ ਜਿਹੜੇ ਹੈ, ਪਚਾਸੀ ਪਰਸੈਂਟ ਮੂਲ ਨਿਵਾਸੀ ਹੈ ਭਾਰਤ ਦੇ, ਉਹਨਾਂ ਨੂੰ ਗੁਲਾਮ ਰੱਖਣ ਦੀ ਇਹਨਾਂ ਦੀ ਮਨਸਾ ਹੈ। ਤੋ ਸਾਡਾ ਸੰਘਰਸ਼ ਜਿਹੜਾ ਆ, ਸਮਤਾ ਸਮਾਨਤਾ ਦਾ ਸੰਘਰਸ਼ ਹੈ। ਅਸੀਂ ਚਾਹੁੰਦੇ ਹਾਂ ਕਿ ਦੇਸ਼ ਦਾ ਹਰ ਇੱਕ ਨਾਗਰਿਕ ਜਿਹੜਾ ਆ, ਭਾਰਤ ਦਾ ਵਾਸੀ ਆ, ਉਹ ਬਿਲਕੁਲ ਬਰਾਬਰ ਹੋਵੇ, ਮਾਨ ਸਨਮਾਨ ਦੇ ਨਾਲ ਆਪਣੀ ਜ਼ਿੰਦਗੀ ਜੀਵੇ, ਉਹਨੂੰ ਹਰ ਅਦਾਲਤ ਦੇ ਵਿੱਚ ਇਨਸਾਫ ਲਵੇ। ਲੇਕਿਨ ਸਾਡੇ ਤਾਂ ਇਹ ਅਦਾਲਤਾਂ ਦੇ ਉੱਤੇ ਹਮਲਾ ਕਰਦੇ ਆ, ਸਾਡੇ ਭਾਰਤ ਦੇ ਰਾਸ਼ਟਰਪਤੀ ਜਿਹੜੇ ਆ, ਉਹਨੂੰ ਵੀ ਬਰਾਬਰ ਨਹੀਂ ਮੰਨਦੇ। ਇਹ ਲੋਕ ਜਿਹੜੇ ਆ, ਇਹਨਾਂ ਦੀ ਮਾਨਸਿਕਤਾ ਜਿਹੜੀ ਹੈ, ਉਹ ਵਰਨ ਵਿਵਸਥਾ ਦੇ ਵਿੱਚ ਫਸੀ ਹੋਈ ਹੈ, ਮਨੂ ਦੇ ਸਿਸਟਮ ਨਾਲ ਰਾਜ ਚਲਾਉਣਾ ਚਾਹੁੰਦੇ ਆ। ਅਸੀਂ ਉਹਦਾ ਪੁਰਜੋਰ ਨਿੰਦਾ ਕਰਦੇ ਆ, ਉਹਦਾ ਵਿਰੋਧ ਕਰਦੇ ਆ ਤੇ ਹਰ ਤਰ੍ਹਾਂ ਦੇ ਨਾਲ ਅਸੀਂ ਜਿਹੜੀ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਾਨਵਤਾ ਦੀ ਵਿਚਾਰਧਾਰਾ ਨੂੰ ਪੂਰੇ ਦੇਸ਼ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਬੇਗਮਪੁਰੇ ਦਾ ਸੰਕਲਪ ਜਿਹੜਾ ਆ, ਉਹਨੂੰ ਲਾਗੂ ਕਰਨਾ ਚਾਹੁੰਦੇ ਆ। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਤੇ ਸਾਡੇ ਸੰਤਾਂ ਮਹਾਪੁਰਸ਼ਾਂ ਦਾ ਜਿਹੜਾ ਜਿਹੜਾ ਅੰਦੋਲਨ ਹੈ, ਉਹ ਜਿਹੜਾ ਮਾਨਵਤਾ ਦਾ ਅੰਦੋਲਨ ਹੈ, ਉਹਨੂੰ ਚਾਹੁੰਦੇ ਆ ਕਿ ਭਾਰਤ ਵਿੱਚ ਲਾਗੂ ਕਰੀਏ ਤੇ ਜਾਤੀਵਾਦੀ ਜਿਹੜੇ ਲੋਕ ਆ, ਉਹਨਾਂ ਨੂੰ ਦੇਸ਼ ਤੋਂ ਜਿਹੜਾ ਆ ਉਹ ਬਾਹਰ ਕੱਢਿਆ ਜਾਵੇ। ਇੰਨਾ ਕਹਿੰਦਾ ਹੋਇਆ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।